ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਕੁੜਤੀ ਦੀ ਕਟਿੰਗ ਕਰਾਂਗੇ। ਇਹ ਆਪਣਾ ਜੀ ਪੂਰਾ ਸੂਟ ਦਾ ਕੱਪੜਾ ਹੈਗਾ। ਅੱਜ ਆਪਾਂ ਤੁਹਾਨੂੰ ਕੁੜਤੀ ਦੀ ਕਟਿੰਗ ਕਰਕੇ ਦਿਖਾਵਾਂਗੇ, ਕੱਲ੍ਹ ਨੂੰ ਦਿਖਾਵਾਂਗੇ ਜੀ ਆਪਾਂ ਸਲਵਾਰ ਦੀ। ਆਪਾਂ ਇਹ ਫਰਸੀ ਸਲਵਾਰ ਦੇ ਨਾਲ ਸੂਟ ਤਿਆਰ ਕਰਨਾਗਾ। ਅੱਜ ਆਪਾਂ ਕੁੜਤੀ ਦੀ ਕਟਿੰਗ ਕਰਾਂਗੇ। ਤੁਹਾਨੂੰ ਦੱਸਦੇ ਹਾਂ ਵੀ ਜੇ ਆਪਾਂ ਸ਼ਾਰਟ ਕੁੜਤੀ ਬਣਾਉਣੀ ਹੋਵੇ ਵੀ ਕਿੱਦਾਂ ਰੈਡੀ ਕਰਨੀ ਹੈ। ਇਹ ਹੈਗਾ ਜੀ 17 breast ਦਾ ਸੂਟ ਆ ਜੀ। ਇਹਨਾਂ ਦੀ ਫਿਟਿੰਗ ਹੈਗੀ ਆ breast ਤੋਂ 17। ਬਹੁਤ ਚਿਰ ਦੇ ਜੀ 17 breast ਦੇ ਮੈਸੇਜ ਵੀ ਆਉਂਦੇ ਸੀ। 17 breast ਦੀਆਂ ਕਾਟਾਂ ਜੀ ਨਾਰਮਲ ਕੁੜਤੀ 'ਚ ਵੀ ਇਦਾਂ ਹੀ ਪੈਂਦੀਆਂ ਨੇ, ਜਿੱਦਾਂ ਆਪਾਂ ਛੋਟੀ ਕੁੜਤੀ, ਸ਼ਾਰਟ ਕੁੜਤੀ ਬਣਾਉਣੀ ਹੋਵੇ ਫਿਰ ਵੀ ਇਦਾਂ ਹੀ ਪੈਣਗੀਆਂ। ਆਜੋ ਜੀ, ਸਭ ਤੋਂ ਪਹਿਲਾਂ ਆਪਾਂ ਲੈਂਥ ਰੱਖਦੇ ਹਾਂ। ਫਰਸੀ ਸਲਵਾਰ ਦੇ ਨਾਲ ਜੀ ਕਮੀਜ਼ ਜ਼ਿਆਦਾਤਰ ਉੱਚੀ ਸੋਹਣੇ ਲੱਗਦੇ ਨੇ। ਦੇਖੋ, ਇਹਨਾਂ ਦੀ ਜਿਹੜੀ ਲੈਂਥ ਆ ਗਈ, ਆਪਾਂ 35 ਇੰਚ ਰੈਡੀ ਕਰਨੀ ਆ ਕੁੜਤੀ, 35 ਇੰਚ। 4 ਇੰਚ ਆਪਾਂ ਐਕਸਟਰਾ ਲਵਾਂਗੇ, 1, 2, 3, 4, 39 ਇੰਚ ਤੇ ਕਰਾਂਗੇ ਜੀ ਆਪਾਂ ਕਟਿੰਗ। ਠੀਕ ਹੈ ਜੀ। ਘੇਰਾ ਹੈਗਾ ਦੇਖੋ ਜੀ ਇਹਨਾਂ ਦਾ 18 ਇੰਚ। ਠੀਕ ਹੈ ਜੀ, 18 ਇੰਚ ਘੇਰਾ ਗਾ ਤੇ ਆਪਾਂ 4 ਇੰਚ ਐਕਸਟਰਾ ਕਟਿੰਗ ਕਰਾਂਗੇ, ਆਪਾਂ 22 ਇੰਚ ਤੇ ਕਟਿੰਗ ਕਰਾਂਗੇ। ਇੱਥੇ ਵੀ ਆਪਾਂ 22 ਇੰਚ ਤੇ ਮਾਰਕ ਕਰ ਲੈਣਾ, ਇੱਕ ਮਾਰਕ ਕਰ ਲੈਣਾ ਦੇਖੋ ਜੀ ਆਪਾਂ ਸੈਂਟਰ 'ਚ, ਤਾਂ ਕਿ ਜਿਹੜੀ ਆਪਣੀ ਕਟਿੰਗ ਆ ਉਹਦੇ ਵਿੱਚ ਕੋਈ ਵਾਧ ਘਾਟ ਨਾ ਹੋਵੇ। 39 ਇੰਚ ਤੇ ਹੀ ਆਪਾਂ ਇੱਥੇ ਮਾਰਕ ਕਰਨਾ। ਇਸ ਤੋਂ ਬਾਅਦ ਆਪਾਂ ਜੀ ਸਕੇਲ ਦੀ ਹੈਲਪ ਦੇ ਨਾਲ ਸਾਰੇ ਜਿੰਨੇ ਵੀ ਆਪਣੇ ਨਿਸ਼ਾਨ ਲਾਏ ਹੋਏ ਨੇ, ਇਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ। ਸਭ ਤੋਂ ਪਹਿਲਾਂ ਜੀ ਸੂਟ ਸਟਿਚ ਕਰਨ ਟਾਈਮ ਆਪਾਂ ਕਮੀਜ਼ ਦੀ ਲੰਬਾਈ ਤੇ ਚੌੜਾਈ ਲਾਉਣੀ ਹੁੰਦੀ ਹੈਗੀ। ਆਪਾਂ ਨੂੰ ਲੰਬਾਈ 'ਚ ਵੀ 4 ਇੰਚ ਐਕਸਟਰਾ ਤੇ ਚੌੜਾਈ 'ਚ ਵੀ 4 ਇੰਚ ਐਕਸਟਰਾ ਰੱਖ ਕੇ ਕਟਿੰਗ ਕਰਨੀ ਚਾਹੀਦੀ ਹੈ ਜੀ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ ਆਗੇ। ਇਹ ਸੂਟ ਆ ਜੀ ਆਪਣਾ ਲਾਈਨਿੰਗ ਵਾਲਾ। ਆਪਾਂ ਤੁਹਾਨੂੰ ਲਾਈਨਿੰਗ ਵੀ ਦੱਸਾਂਗੇ ਵੀ ਆਪਾਂ ਲਾਈਨਿੰਗ ਕਿੱਦਾਂ ਅਟੈਚ ਕਰਨੀ ਹੈਗੀ। ਆ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਆਪਾਂ ਕਮੀਜ਼ ਦੀ ਲੰਬਾਈ ਤੇ ਚੌੜਾਈ ਲਾ ਲਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਇਹਦੀ ਲਾਈਨਿੰਗ ਦੀ ਕਟਿੰਗ ਕਿੱਦਾਂ ਕਰਨੀ ਹੈ। ਆ ਦੇਖੋ ਜੀ, ਆਪਾਂ ਲਾਈਨਿੰਗ ਵਾਲਾ ਕੱਪੜਾ ਦੋ ਤਹਿਆਂ ਦੇ ਵਿੱਚ ਰੱਖ ਲਿਆ। ਦੇਖੋ, ਆ ਦੋ ਤਹਿਆਂ ਦੇ ਵਿੱਚ ਰੱਖਿਆ। ਆਪਾਂ ਨੂੰ ਲਾਈਨਿੰਗ ਵਾਲਾ ਕੱਪੜਾ ਹਮੇਸ਼ਾ, ਜਿਹੜੀ ਆਪਣੀ ਲਾਈਨਿੰਗ ਆ, ਇਹ ਆਪਾਂ ਨੂੰ ਵਾਸ਼ ਕਰਨ ਤੋਂ ਬਾਅਦ ਹੀ ਸੂਟ ਤੇ ਲਾਉਣੀ ਚਾਹੀਦੀ ਹੈਗੀ। ਆ ਦੇਖੋ ਜੀ, ਆ ਆਪਣੇ ਕਮੀਜ਼ ਦੀ ਲੰਬਾਈ ਤੇ ਚੌੜਾਈ ਦੇਖੋ ਲਾਹੀ ਹੋਈ ਹੈਗੀ। ਇਹਨੂੰ ਆਪਾਂ ਲਾਈਨਿੰਗ ਦੇ ਉੱਪਰ ਐਦਾਂ ਰੱਖ ਲੈਣਾ।
ਲਓ ਜੀ, ਐਦਾਂ ਲਾਈਨਿੰਗ ਦੇ ਉੱਪਰ ਰੱਖਤਾ। ਤੇ ਜਿਹੜੀ ਲਾਈਨਿੰਗ ਹੁੰਦੀ ਆ, ਉਹ ਹਮੇਸ਼ਾ ਆਪਾਂ ਕਮੀਜ਼ ਤੋਂ ਦੀ ਤਰਪਾਈ ਤੋਂ ਉੱਪਰ ਲਾਉਣੇ ਹੁੰਦੇ ਆ। ਛੋਟੀ ਰੱਖ ਕੇ ਲਾਈਨਿੰਗ ਆਪਾਂ ਉਹ ਕਰਨੀ ਹੁੰਦੀ ਆ। ਓਨਾ ਕੱਪੜਾ ਦੇਖੋ ਆਪਾਂ ਨੀਚੇ ਘਟਾ ਦੇਣਾ ਗਾ। ਆ ਲਓ ਜੀ, ਚਾਹੇ ਤੁਸੀਂ ਇੰਚੀ ਟੇਪ ਦੇ ਨਾਲ ਨਾਪ ਕੇ ਓਨਾ ਮਾਰਕ ਕਰ ਲਓ, ਚਾਹੇ ਤੁਸੀਂ ਜਿਹੜਾ ਕੁੜਤੀ ਆ, ਕੁੜਤੀ ਨੂੰ ਓਨੀ ਨੀਵੀਂ ਕਰ ਲਓ। ਦੇਖੋ, ਕੁੜਤੀ ਆਪਾਂ ਨੀਵੀਂ ਕਰ ਲਈ ਤੇ ਜਿਹੜੀ ਆਪਣੀ ਲਾਈਨਿੰਗ ਆ ਗਈ, ਇਹ ਉੱਚੀ ਰਹਿ ਗਈ। ਹੁਣ ਦੇਖੋ ਜੀ, ਮੇਰੀਆਂ ਕਈ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ, ਅਸੀਂ ਜਦੋਂ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਤੇ ਕਟਿੰਗ ਕਰਨ 'ਚ ਸਾਨੂੰ ਪ੍ਰੋਬਲਮ ਆਉਂਦੀ ਆ ਵੀ ਅਸੀਂ ਲਾਈਨਿੰਗ ਕਿੰਨੀ ਵੱਧ ਘੱਟ ਕੱਟੀਏ। ਦੇਖੋ ਜੀ, ਲਾਈਨਿੰਗ ਜਦੋਂ ਆਪਾਂ ਨਾ ਧੋ ਕੇ ਯੂਜ਼ ਕਰਦੇ ਆ ਤਾਂ ਆਪਾਂ ਨੂੰ ਜ਼ਿਆਦਾ ਵੱਧ ਘੱਟ ਕੱਟਣ ਦੀ ਜ਼ਰੂਰਤ ਨਹੀਂ ਹੁੰਦੀ। ਦੇਖੋ, ਆਪਾਂ ਸਿਰਫ ਇੰਨੀ ਕੁ ਜ਼ਿਆਦਾ ਕੱਟਾਂਗੇ, ਸਿਰਫ ਇੰਨੀ ਕੁ। ਇਹ ਨਹੀਂ ਹੈਗਾ ਵੀ ਆਪਾਂ 1 ਇੰਚ ਜਾਂ ਅੱਧਾ ਇੰਚ ਲਾਈਨਿੰਗ ਜ਼ਿਆਦਾ ਕੱਟਣੀ ਆ, ਨਹੀਂ ਜੀ, ਸਿਰਫ ਇੱਕ ਇੱਕ ਪੈਰ ਦੀ ਇੰਨੀ ਇੰਨੀ ਆਪਾਂ ਲਾਈਨਿੰਗ ਜ਼ਿਆਦਾ ਕੱਟਣੀ ਆ। ਤੁਹਾਨੂੰ ਸੂਟ ਦੀ ਸਟਿਚਿੰਗ ਕਰਨ ਤੋਂ ਬਾਅਦ ਲਾਈਨਿੰਗ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਉੱਪਰੋਂ ਆਪਾਂ ਬਿਲਕੁਲ ਨਹੀਂ ਵਧਾਉਣੀ ਘਟਾਉਣੀ ਹੈਗੀ, ਉੱਪਰੋਂ ਜਿੰਨੀ ਹੈਗੀ ਆਪਾਂ ਉਨੀ ਹੀ ਲਾਈਨਿੰਗ ਕੱਟ ਲੈਣੀ ਹੈ। ਆ ਲਓ ਜੀ, ਹੁਣ ਦੇਖੋ ਆਪਾਂ ਕਮੀਜ਼ ਦੀ ਜੀ ਲਾਈਨਿੰਗ ਲਾ ਲਈ, ਕਮੀਜ਼ ਦੀ ਲਾਈਨਿੰਗ ਦੀ ਵੀ ਕਟਿੰਗ ਹੋ ਗਈ, ਆਪਣੀ ਕੁੜਤੀ ਦੀ ਵੀ ਕਟਿੰਗ ਹੋ ਗਈ। ਹੁਣ ਆਪਾਂ ਕੁੜਤੀ ਤੇ ਮਾਰਕਿੰਗ ਕਰਨ ਤੋਂ ਪਹਿਲਾਂ ਕੀ ਕਰਨਾਗਾ, ਦੇਖੋ ਜਿਹੜੀ ਆਪਾਂ ਆਪਣੀ ਆ ਲਾਈਨਿੰਗ ਆ, ਇਹਨੂੰ ਆਪਾਂ ਆਪਣੀ ਕਮੀਜ਼ ਦੇ ਨਾਲ ਅਟੈਚ ਕਰ ਲੈਣਾ। ਕਈ ਭੈਣਾਂ ਪਿੰਨ ਵੀ ਲਾ ਲੈਂਦੇ ਨੇ, ਵੀ ਪਿੰਨ ਲਾ ਕੇ ਵੀ ਅਟੈਚ ਕਰ ਲੈਂਦੇ ਆ, ਪਰ ਦੇਖੋ ਜੀ ਮੈਂ ਕਰਦੀ ਹੁੰਨੀ ਆ ਮਸ਼ੀਨ ਦੇ ਨਾਲ। ਤੁਸੀਂ ਬਖਾ ਵੱਡਾ ਕਰ ਲਓ, ਵੱਡਾ ਬਖਾ ਕਰਕੇ ਤੁਸੀਂ ਆਲੇ ਦੁਆਲੇ ਸਾਰੇ ਇਹਦੇ ਚਾਰੇ ਪਾਸੇ ਸਿਲਾਈ ਲਾ ਲਓ, ਉੱਪਰ ਵੀ, ਇੱਧਰ ਵੀ ਤੇ ਇੱਧਰ ਵੀ ਸਿਲਾਈ ਲਾਉਣੀ ਆ। ਤੇ ਰਹਿ ਗਈ ਗੱਲ ਨੀਚੇ ਦੀ, ਨੀਚੇ ਦੀ ਸਿਲਾਈ ਲਾਉਣ ਤੋਂ ਪਹਿਲਾਂ ਆਪਾਂ ਲੇੜ ਮਾਰ ਲੈਣੀ ਆ, ਆਹ ਵਾਲੀ ਫੋਲਡ ਕਰ ਲੈਣਾ। ਇਹ ਪਹਿਲਾਂ ਫੋਲਡ ਕਰਨੀ ਆ, ਦੋਵੇਂ ਪੱਲੇ ਲਾਈਨਿੰਗ ਦੇ ਫੋਲਡ ਕਰਨ ਤੋਂ ਬਾਅਦ ਫੇਰ ਆਪਾਂ ਲਾਈਨਿੰਗ ਅਟੈਚ ਕਰਨੀ ਆ। ਜਿਹੜਾ ਦੇਖੋ ਜੀ ਆਪਾਂ ਹਲਕਾ ਜਿਹਾ ਕੱਪੜਾ ਵਧਾ ਕੇ ਕੱਟਿਆ ਸੀਗਾ, ਉਹ ਕੀ ਕਰਨਾ ਆਪਾਂ, ਦੇਖੋ ਇੱਧਰ ਸਿਲਾਈ ਲਾ ਲਈ, ਇੱਧਰ ਸਿਲਾਈ ਲਾਉਣ ਤੋਂ ਬਾਅਦ ਜਦੋਂ ਆਪਾਂ ਇੱਧਰ ਸਿਲਾਈ ਲਾਵਾਂਗੇ ਤਾਂ ਉਹ ਵਧਿਆ ਹੋਇਆ ਕੱਪੜਾ ਆਪਾਂ ਇੱਦਾਂ ਨਹੀਂ ਕੱਢਣਾ, ਬਾਹਰ ਨਹੀਂ ਕੱਢਣਾ ਹੈਗਾ। ਦੇਖੋ ਇੱਦਾਂ ਬਾਹਰ ਨਹੀਂ ਕੱਢਣਾ। ਇੱਧਰ ਸਿਲਾਈ ਲਾਉਣ ਤੋਂ ਬਾਅਦ ਉਹ ਕੱਪੜੇ ਨੂੰ ਆਪਾਂ ਇੱਦਾਂ ਵਿੱਚ ਅੰਦਰ ਨੂੰ ਕਰ ਦੇਣਾ। ਜਿਹੜੀ ਹਲਕੀ ਜਿਹੀ ਢਿੱਲ ਹੋਊਗੀ, ਉਹ ਢਿੱਲ ਅੰਦਰ ਨੂੰ ਕਰਕੇ ਆਪਾਂ ਇੱਧਰ ਵੀ ਸਾਰੇ ਲਾਈਨ ਸਿਲਾਈ ਲਾ ਦੇਣੀ ਹੈ। ਸਿਲਾਈ ਲਾਉਣੀ ਹੈ ਜੀ ਆਪਾਂ ਵੱਡੇ ਵਖੇ ਦੇ ਨਾਲ। ਸਿਲਾਈ ਲਾਉਣ ਤੋਂ ਬਾਅਦ ਆਪਾਂ ਤੁਹਾਨੂੰ ਕੁੜਤੀ ਦੀ ਮਾਰਕਿੰਗ ਕਰਕੇ ਦਿਖਾਉਣੇ ਆ। ਹਾਂਜੀ ਜੀ, ਆਹ ਦੇਖੋ ਜੀ, ਆਪਾਂ ਇਦਾਂ ਵੱਡੇ ਵਖੇ ਦੇ ਨਾਲ ਸਿਲਾਈ ਲਾ ਕੇ ਜਿਹੜੀ ਆਪਣੀ ਲਾਈਨਿੰਗ ਆ ਸਾਰੀ ਆਪਾਂ ਅਟੈਚ ਕਰ ਲਈ। ਅਟੈਚ ਕਰਨ ਤੋਂ ਬਾਅਦ ਆਪਾਂ ਇਹਦੇ ਉੱਤੇ ਪ੍ਰੈਸ ਵੀ ਕਰ ਲਈ, ਕਿਉਂਕਿ ਕੱਪੜਾ ਆਪਣਾ ਥੋੜਾ ਜਿਹਾ ਸਿਲਕੀ ਹੈਗਾ। ਆ ਦੇਖੋ ਜੀ, ਇਸ ਤਰ੍ਹਾਂ ਸਾਰੀ ਲਾਈਨਿੰਗ ਆਪਣੀ ਅਟੈਚ ਹੋ ਗਈ। ਹੁਣ ਜਦੋਂ ਆਪਾਂ ਕੁੜਤੀ ਦੀ ਸਿਲਾਈ ਕਰਾਂਗੇ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਮੇਰੀ ਲਾਈਨਿੰਗ ਵੱਧ ਜਾਂਦੀ ਹੈ। ਦੇਖੋ ਜੀ, ਜਦੋਂ ਆਪਾਂ ਇਦਾਂ ਚਾਰੇ ਪਾਸੇ ਸਿਲਾਈ ਲਾ ਲਾਂਗੇ ਤਾਂ ਆਪਾਂ ਨੂੰ ਲਾਈਨਿੰਗ ਵਧਣ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਦੇਖੋ, ਹੁਣ ਆਪਣੀ ਨਾ ਤਾਂ ਕਿਸੇ ਪਾਸੇ ਲਾਈਨਿੰਗ ਹਿੱਲੇ ਤੇ ਨਾ ਹੀ ਕਿਸੇ ਪਾਸੇ ਆਪਣਾ ਕਮੀਜ਼ ਦਾ ਕੱਪੜਾ ਹਿੱਲੇ। ਜਿਹੜੀ ਹਲਕੀ ਜਿਹੀ ਲਾਈਨਿੰਗ ਵੱਧ ਆ, ਦੇਖੋ ਹਲਕੀ ਜਿਹੀ ਹੋਈ ਆ, ਜ਼ਿਆਦਾ ਨਹੀਂ ਹੈਗੀ। ਵੈਸੇ ਮੈਂ ਕਦੇ ਆਪਣੇ ਸੂਟਾਂ 'ਚ ਕਦੇ ਵੀ ਲਾਈਨਿੰਗ ਵੱਧ ਨਹੀਂ ਕੱਟੀ, ਕਿਉਂਕਿ ਜੇ ਆਪਾਂ ਚੰਗੀ ਤਰ੍ਹਾਂ ਲਾਈਨਿੰਗ ਨੂੰ ਵਾਸ਼ ਕਰਕੇ ਯੂਜ਼ ਕਰਾਂਗੇ ਤਾਂ ਕਦੇ ਵੀ ਆਪਣੀ ਜਿਹੜੀ ਲਾਈਨਿੰਗ ਆ ਉਹ ਸੁੰਗੜਦੀ ਨਹੀਂ ਹੈਗੀ। ਹੁਣ ਆਪਾਂ ਜੀ ਦੋਵੇਂ ਪੱਲੇ ਇਦਾਂ ਫੜ ਲੈਣੇ ਆ, ਇਦਾਂ ਇਹਨਾਂ ਨੂੰ ਡਬਲ ਤਹਿ 'ਚ ਰੱਖ ਲੈਣਾ ਇਸ ਤਰ੍ਹਾਂ ਜੀ। ਚਾਰੇ ਜਿਹੜੀਆਂ ਤਹਿਾਂ ਨੇ ਉਹ ਆਪਾਂ ਇੱਕ ਸਾਰ ਕਰਕੇ ਰੱਖਣੀਆਂ ਨੇ। ਆ ਦੇਖੋ ਜੀ, ਆਪਾਂ ਸਾਰਾ ਆਪਣਾ ਕਮੀਜ਼ ਕੱਪੜਾ ਸੈੱਟ ਕਰਕੇ ਰੱਖ ਲਿਆ। ਦੋ ਤਹਿਾਂ ਆ ਹੋ ਗਈਆਂ, ਦੋ ਆ ਹੋ ਗਈਆਂ, ਆਪਾਂ ਚਾਰ ਤਹਿਾਂ ਦੇ ਵਿੱਚ ਕੱਪੜਾ ਰੱਖਿਆ। ਕੱਪੜੇ ਦੀ ਜਿਹੜੀ ਵਾਧ ਘਾਟ ਆ ਉਹ ਸਾਰੀ ਆਪਾਂ ਸੈੱਟ ਕਰ ਲੈਣੀ ਹੈ। ਇਸ ਤਰ੍ਹਾਂ ਦੇਖੋ ਜੀ, ਬਿਲਕੁਲ ਵੀ ਆਪਣੀ ਲਾਈਨਿੰਗ ਆ ਜਿਹੜੀ ਉਹ ਹਿੱਲੂਗੀ ਨਹੀਂ। ਇਹ ਜੀ ਕਮੀਜ਼ ਆ ਆਪਣਾ 17 breast ਦੀਆਂ ਕਾਟਾਂ ਨੇ। ਅੱਜ ਆਪਾਂ ਤੁਹਾਨੂੰ 17 breast ਦੀਆਂ ਕਾਟਾਂ ਦੱਸਾਂਗੇ। 16 17 breast ਦੀਆਂ ਕਾਟਾਂ ਜੀ ਐਦਾਂ ਸੇਮ ਹੀ ਪੈਂਦੀਆਂ ਨੇ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਤੀਰਾ ਰੱਖਣਾ 6 ਇੰਚ। ਆ ਲਓ ਜੀ, 6 ਇੰਚ ਤੇ ਮਾਰਕ ਕਰ ਲਿਆ। 6 ਇੰਚ ਤੀਰਾ ਰੱਖਣ ਤੋਂ ਬਾਅਦ ਜਿਹੜਾ ਮੋਢਾ ਉਹ ਆਪਾਂ 7.5 ਹੀ ਰੱਖਣਾ ਵਾ। ਆ ਲਓ ਜੀ, 7.5 ਮੋਢਾ, 6 ਤੀਰਾ। ਇੱਥੋਂ ਆਪਾਂ 6 ਰੱਖਿਆ, ਇੱਥੋਂ ਆਪਾਂ ਅੱਧਾ ਇੰਚ ਘਟਾ ਦੇਣਾ, ਆਪਾਂ 5.5 ਕਰ ਲੈਣਾ। ਆ ਲਓ ਜੀ, ਇੱਥੋਂ ਕਰ ਲਿਆ 5.5 ਇੰਚ। ਸਕੇਲ ਦੇ ਨਾਲ ਇਦਾਂ ਆਪਾਂ ਬਾਕਸ ਬਣਾ ਲੈਣਾ। ਆਪਾਂ ਤੁਹਾਨੂੰ ਮੋਢਾ ਵੀ ਦੱਸਾਂਗੇ ਵੀ ਆਪਾਂ 7.5 ਹੀ ਕਿਉਂ ਰੱਖਿਆ ਹੈਗਾ, ਵੀ 17 breast ਦੇ ਵਿੱਚ ਵੀ ਆਪਾਂ 7.5 ਕਿਉਂ ਰੱਖਿਆ। ਦੇਖੋ ਜੀ, ਕਿਉਂਕਿ ਜਦੋਂ ਇਹਨਾਂ ਦੀ 17.5 breast ਆ ਗਈ, 17 breast ਆ ਗਈ, 17 breast 'ਚ ਜੀ ਆਹ ਚੀਜ਼ ਇੱਧਰ ਨੂੰ ਜਿਹੜਾ ਆਪਣਾ ਆਹ ਨਿਸ਼ਾਨ ਆ ਗਲਾਈ ਵਾਲਾ, ਇਹ ਘੱਟ ਲੱਗੂਗਾ। ਤਾਂ ਆਪਾਂ ਜੇ ਮੋਢਾ ਵੀ ਘੱਟ ਰੱਖਾਂਗੇ ਤੇ ਆਪਣਾ breast ਦਾ ਸਾਈਜ਼ ਵੀ ਘੱਟ ਹੋ ਗਿਆ, ਤਾਂ ਜਿਹੜਾ ਆਪਣਾ ਮੋਢਾ ਜੀ ਉਹ ਟਾਈਟ ਹੋ ਜਾਊਗਾ। ਹੁਣ ਦੇਖੋ, ਇਹਨਾਂ ਦਾ ਮੋਢਾ ਹੈਗਾ, ਇਹਨਾਂ ਦੀ breast ਹੈਗੀ ਆ ਜੀ 17, 17 ਦਾ ਹਾਫ ਹੋ ਗਿਆ 8.5 ਇੰਚ।
ਆ ਦੇਖੋ ਜੀ, 8.5 ਇੰਚ ਤੇ ਆਪਾਂ ਇੱਥੇ ਮਾਰਕ ਕਰ ਲੈਣਾ, 8.5 ਇੰਚ ਤੇ। ਇਹ ਆਪਣਾ ਜੀ breast ਦਾ ਸਾਈਜ਼ ਆਗਾ 17 ਇੰਚ। ਉਸ ਤੋਂ ਬਾਅਦ ਇੱਥੋਂ ਤੋਂ ਲੈ ਕੇ ਇੱਥੇ ਤੱਕ 3 ਇੰਚ ਆਪਾਂ ਇਹਦਾ ਹਾਫ ਕਰ ਲੈਣਾ, 1.5 ਆ ਜਾਣਾ ਜੀ। ਚਾਹੇ ਤੁਸੀਂ ਇੰਚੀ ਟੇਪ ਫੋਲਡ ਕਰਕੇ ਕਰ ਲਓ, ਉਨੇ ਹੀ ਜੀ ਆਪਾਂ ਇੱਥੇ ਲਾਉਣਾ ਗਾ। ਤੇ ਜਿਹੜੀ ਪਿਛਲੀ ਕਾਟ ਆ ਗਈ, ਦੇਖੋ ਜੀ, ਇਹ ਪਾਵਾਂਗੇ ਆਪਾਂ 5 ਇੰਚ ਤੋਂ, ਠੀਕ ਹੈ ਜੀ। ਹੁਣ ਆਪਾਂ ਸਭ ਤੋਂ ਪਹਿਲਾਂ ਚਾਹੇ ਆਪਣੀ ਕਿੰਨੀ ਵੀ breast ਆ, ਕੋਈ ਵੀ ਨਾਪ ਦਾ ਸੂਟ ਆਗਾ, ਆਪਾਂ ਇੱਥੇ ਅੱਧਾ ਇੰਚ ਦੀ ਕਾਟ ਜ਼ਰੂਰ ਪਾਉਣੀ ਆ। ਇਸ ਤਰ੍ਹਾਂ ਜੀ ਇਹ ਤਿਰਸੀ ਕਾਟ ਪੈ ਜਾਂਦੀ ਹੁੰਦੀ ਹੈ। ਆ ਲਓ ਜੀ, ਆਹ ਕਾਟ ਪੈ ਗਈ। ਹੁਣ ਆਪਾਂ ਦੇਣੀ ਆ ਜੀ ਮੋਢੇ ਨੂੰ ਗਲਾਈ। ਆ ਦੇਖੋ ਜੀ, ਫਰੰਟ ਵਾਲੀ ਜਿਹੜੀ ਕਾਟ ਆ ਗਈ, ਇਹ ਪਾਉਣੀ ਹੈਗੀ ਆਪਾਂ 1 ਇੰਚ ਤੇ। ਜਿਹੜੀ ਬੈਕ ਵਾਲੀ ਹੈਗੀ, ਦੇਖੋ ਜੀ, ਇਹ ਪਾਉਣੀ ਆ ਆਪਾਂ 2 ਇੰਚ ਤੇ। ਆ ਲਓ ਜੀ, ਆ ਹੋ ਗਈ ਆਪਣੀ ਪਿਛਲੀ ਕਾਟ। ਤੇ ਜਿਹੜੀ ਫਰੰਟ ਵਾਲੀ ਪਾਉਣੀ, ਇਹ ਵੀ ਆਪਾਂ ਸ਼ੁਰੂ ਇੱਥੋਂ ਹੀ ਕਰਨੀ ਆ। ਆ ਲਓ ਜੀ, ਆ ਹੋ ਗਈ ਆਪਣੀ ਫਰੰਟ ਵਾਲੀ ਕਾਟ, ਠੀਕ ਹੈ ਜੀ। ਆ ਹੋ ਗਈਆਂ 17 breast ਦੀਆਂ ਮੋਢੇ ਦੀਆਂ ਕਾਟਾਂ। ਹੁਣ ਆਪਾਂ ਇਸ ਤੋਂ ਬਾਅਦ ਰੱਖਾਂਗੇ ਜੀ ਸਾਈਡ ਸਿਲਾਈ। ਸਾਈਡ ਸਿਲਾਈ ਰੱਖਣੀ ਆ ਜੀ ਆਪਾਂ 22 ਇੰਚ ਤੇ, ਠੀਕ ਹੈ ਜੀ। 22 ਇੰਚ ਤੇ ਸਾਈਡ ਸਿਲਾਈ ਤੇ 14.5 ਇੰਚ ਤੇ ਆਪਾਂ ਲਾਵਾਂਗੇ ਜੀ ਕਮਰ ਦਾ ਨਿਸ਼ਾਨ। ਆ ਦੇਖੋ ਜੀ, ਆ ਹੋ ਗਿਆ ਆਪਣੀ ਹਿੱਪ ਵਾਲਾ ਸਾਈਜ਼, ਆ ਹੋ ਗਿਆ ਜੀ ਆਪਣੀ ਕਮਰ ਤੇ ਆ ਹੋ ਗਿਆ ਜੀ ਆਪਣੀ breast. ਕਮਰ ਹੈਗੀ ਆ ਦੇਖੋ ਜੀ ਇਹਨਾਂ ਦੀ 16 ਇੰਚ, ਠੀਕ ਹੈ ਜੀ। ਕਮਰ 16 ਇੰਚ ਆ, 16 ਦਾ ਅੱਧ ਹੋ ਗਿਆ 8 ਇੰਚ, ਅੱਧਾ ਇੰਚ ਆਪਾਂ ਵਧਾ ਕੇ ਕਟਿੰਗ ਕਰਾਂਗੇ। ਆ ਲਓ ਜੀ, 8.5 ਤੇ ਨਿਸ਼ਾਨ ਲਾ ਲਿਆ ਆਪਾਂ। ਤੇ ਉਸ ਤੋਂ ਬਾਅਦ ਇਹਨਾਂ ਦੀ ਹਿੱਪ ਹੈਗੀ ਆ ਜੀ 18 ਇੰਚ, ਠੀਕ ਹੈ ਜੀ। ਹਿੱਪ ਦਾ ਕੁਝ ਵੀ ਆਪਾਂ ਉਹਦੇ ਵਿੱਚ ਵਧਾਉਣਾ ਘਟਾਉਣਾ ਨਹੀਂ ਹੈਗਾ, ਜਿੰਨੀ ਹਿੱਪ ਹੈਗੀ ਆਪਾਂ ਉਹਦਾ ਹਾਫ ਕਰ ਲੈਣਾ, 9 ਇੰਚ। 9 ਇੰਚ ਤੇ ਆਪਾਂ ਇਦਾਂ ਮਾਰਕ ਕਰਤਾ। ਤੇ ਉਸ ਤੋਂ ਬਾਅਦ ਆਪਾਂ ਸਕੇਲ ਦੀ ਹੈਲਪ ਨਾਲ ਆਪਣੀ ਫਿਟਿੰਗ ਵਾਲੀਆਂ ਸਾਰੀਆਂ ਨਿਸ਼ਾਨੀਆਂ ਨੂੰ ਆਪਾਂ ਇਸ ਤਰ੍ਹਾਂ ਆਪਸ ਵਿੱਚ ਮਿਲਾ ਲੈਣਾ ਗਾ। ਆ ਲਓ ਜੀ, ਹੁਣ ਆਪਾਂ ਪਾਵਾਂਗੇ ਜੀ ਪਲੇਟਸ। ਦੇਖੋ ਜੀ, 16 17 breast ਦੇ ਵਿੱਚ ਜਿਹੜੀਆਂ ਪਲੇਟਸ ਹੁੰਦੀਆਂ ਨੇ, ਉਹ ਪੈਂਦੀਆਂ ਨੇ ਜੀ 10.5 ਇੰਚ ਤੇ। ਬਣਨ ਤੋਂ ਬਾਅਦ 10 ਇੰਚ ਉੱਪਰ ਸਿਲਾਈ ਲੱਗਣ ਤੋਂ ਬਾਅਦ 10 ਇੰਚ ਤੇ ਪਲੇਟਾਂ ਆਪਣੀਆਂ ਤਿਆਰ ਰਹਿ ਜਾਣਗੀਆਂ। ਆਪਾਂ 10.5 ਇੰਚ ਤੇ ਨਿਸ਼ਾਨ ਲਾਇਆ ਤੇ ਨੀਚੇ ਨੂੰ ਆਪਾਂ ਜਿਹੜੀ ਪਲੇਟਸ ਦੀ ਲੰਬਾਈ ਆ ਉਹ ਰੱਖਣੀ ਆ ਜੀ 7 ਇੰਚ। ਜਿਹੜੀ ਪਲੇਟਸ ਦੀ ਚੌੜਾਈ ਹੈਗੀ, ਵੈਸੇ ਆਪਾਂ 3.5 ਰੱਖਦੇ ਹੁੰਨੇ ਆ, ਇਹਨਾਂ ਦੇ ਵਿੱਚ ਰੱਖਾਂਗੇ ਜੀ ਆਪਾਂ 16-17 breast ਦੇ ਵਿੱਚ ਆਪਾਂ ਚੌੜਾਈ ਰੱਖਣੀ ਹੈਗੀ 3 ਇੰਚ। ਸਕੇਲ ਦੀ ਹੈਲਪ ਦੇ ਨਾਲ ਆਪਾਂ ਦੇਖੋ ਇਹ ਵੀ ਲਾਈਨ ਬਣਾ ਲੈਣੀ ਹੈ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਪਾਉਣੀਆਂ ਨੇ ਜੀ ਸਾਈਡ ਵਾਲੀਆਂ ਪਲੇਟਸ। ਉਹਦੇ ਲਈ ਜੀ ਆਪਾਂ ਇੱਥੇ ਇੰਚੀ ਟੇਪ ਧਰ ਲੈਣਾ, ਆਹ ਵਾਲੀ ਲਾਈਨ ਦੇ ਨਾਲ ਨਹੀਂ, ਇਹਦੇ ਨਾਲ ਆਪਾਂ ਇੱਦਾਂ ਇੰਚੀ ਟੇਪ ਨੂੰ ਮਿਲਾ ਲੈਣਾ। ਇੱਥੇ 2 ਇੰਚ ਦਾ ਪਾਉਣਾ ਜੀ ਆਪਾਂ ਫਰਕ ਤੇ ਇੱਦਾਂ ਲਾਈਨ ਬਣਾ ਲੈਣੀ ਆ ਸਾਈਡ ਪਲੇਟ ਦੀ। ਲਓ ਜੀ, ਆਪਣੀ ਆਹ ਵਾਲੀ ਸਾਈਡ ਪਲੇਟ ਹੋ ਗਈ। ਹੁਣ ਆਪਾਂ ਜੀ ਇੱਥੋਂ ਆਹ ਵਾਲੇ ਪੁਆਇੰਟ ਨੂੰ ਆਹ ਵਾਲੇ ਪੁਆਇੰਟ ਨਾਲ ਮਿਲਾ ਲੈਣਾ ਕਾਰਨਰ ਨਾਲ। ਇੱਥੇ ਵੀ ਜੀ ਆਪਾਂ 2 ਇੰਚ ਦਾ ਹੀ ਫਰਕ ਪਾਉਣਾ। ਆ ਦੇਖੋ, ਜੇ ਤੁਹਾਨੂੰ ਲੱਗਦਾ ਵੀ ਆਪਣੀ ਜਿਹੜੀ ਪਲੇਟ ਆ ਜ਼ਿਆਦਾ ਛੋਟੀ ਰਹਿ ਗਈ ਤਾਂ ਤੁਸੀਂ ਇਹਨੂੰ ਹਲਕੀ ਜਿਹੀ ਹੋਰ ਵੱਡੀ ਵੀ ਕਰ ਸਕਦੇ ਹੋ ਇਸ ਤਰ੍ਹਾਂ। ਆ ਲਓ ਜੀ, ਇਸ ਤੋਂ ਜ਼ਿਆਦਾ ਨਹੀਂ ਕਰਨੀ। ਆ ਹੋ ਗਈਆਂ ਦੇਖੋ ਜੀ ਆਪਣੀਆਂ 17 breast ਦੀਆਂ ਸਾਰੀਆਂ ਕਾਟਾਂ। ਆ ਲਓ ਜੀ, ਹੁਣ ਜਿਹੜਾ ਆਪਣਾ ਫਰੰਟ ਵਾਲਾ ਪੱਲਾ, ਆਪਾਂ ਇਹਦੇ ਸਿਰਫ ਫਰੰਟ ਵਾਲੇ ਪੱਲੇ 'ਚ ਕਾਟ ਪਾਉਣੀ ਹੈਗੀ ਆ। ਪਿਛਲਾ ਪੱਲਾ ਆਪਾਂ ਐਦਾਂ ਕੱਢ ਦੇਣਾ ਗਾ। ਪਿਛਲਾ ਪੱਲਾ ਕੱਢਣ ਤੋਂ ਬਾਅਦ ਆਪਾਂ ਜਿਹੜੀ ਆ ਫਰੰਟ ਵਾਲੀ ਕਾਟ ਹੈਗੀ ਇਹ ਪਾ ਦੇਣੀ ਹੈ ਜੀ ਆਪਾਂ। ਲਓ ਜੀ, ਆ ਪੈ ਗਈ ਆਪਣੀ ਫਰੰਟ ਵਾਲੀ ਕਾਟ। ਆਪਾਂ ਇਸ ਤਰ੍ਹਾਂ ਜੀ ਜਿੱਦਾਂ ਆਹ ਵਾਲੀ ਆਪਣੀ ਮਾਰਕਿੰਗ ਇੱਧਰਲੇ ਪਾਸੇ ਨਹੀਂ ਹੈਗੀ, ਇਹਨੂੰ ਜੀ ਪੱਲੇ ਨੂੰ ਚੱਕ ਕੇ ਦੂਸਰੇ ਪਾਸੇ ਇੱਦਾਂ ਤਹਿ ਲਾ ਦਿਓ। ਤਹਿ ਲਾ ਕੇ ਆਪਾਂ ਇੱਦਾਂ ਹਲਕੇ ਜਿਹੇ ਹੱਥਾਂ ਦੇ ਨਾਲ ਇੱਦਾਂ ਇੱਦਾਂ ਪ੍ਰੈਸ ਕਰ ਲਓ, ਜਿੰਨੀ ਵੀ ਜਿਹੜੀ ਆਪਣੀ ਮਾਰਕਿੰਗ ਆ ਜੀ ਇੱਧਰ ਆ ਜਾਊਗੀ। ਹੁਣ ਆਪਾਂ ਕਰਾਂਗੇ ਜੀ ਬੈਕ ਵਾਲੇ ਪੱਲੇ ਦੀ ਕਟਿੰਗ। ਹਾਂਜੀ, ਦੇਖੋ ਆਪਣੀਆਂ ਸਾਰੀਆਂ ਜਿਹੜੀਆਂ ਵੀ ਤਹਿਾਂ ਨੇ ਇਹਨਾਂ ਨੂੰ ਦੇਖੋ, ਜਦੋਂ ਤੁਸੀਂ ਨਾ ਸਿਲਾਈ ਕਰਨੀ ਹੈਗੀ, ਜਿਹੜੀਆਂ ਭੈਣਾਂ ਨਵੀਆਂ ਨੇ ਸਿਲਾਈ 'ਚ ਜਾਂ ਜਿਨ੍ਹਾਂ ਨੂੰ ਲਾਈਨਿੰਗ ਵਾਲੀ ਕੁੜਤੀ ਸਿਲਾਈ ਕਰਨ 'ਚ ਪ੍ਰੋਬਲਮ ਆਉਂਦੀ ਆ ਨਾ, ਉਹ ਸਿਲਾਈ ਕਰਨ ਟਾਈਮ ਜਿਵੇਂ ਆਪਣਾ ਉੱਪਰੋਂ ਆਪਾਂ ਕਟਿੰਗ ਹੋ ਗਈ ਤਾਂ ਆਪਣੀ ਸਿਲਾਈ ਦੀ ਕਟਿੰਗ ਹੋ ਗਈ, ਆਹ ਅਲੱਗ ਹੋ ਗਿਆ, ਤਾਂ ਤੁਸੀਂ ਪਹਿਲਾਂ ਵੱਡੇ ਵਖੇ ਦੇ ਨਾਲ ਇਹਨੂੰ ਕੱਚਾ ਕਰਕੇ ਸਿਲਾਈ ਵੀ ਲਾ ਸਕਦੇ ਹੋ ਤੀਰੇ ਵਾਲੀ ਜਗ੍ਹਾ ਤੇ।
ਆ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਗਲੇ ਦੀ ਚੌੜਾਈ ਰੱਖਣੀ ਆ। ਗਲੇ ਦੀ ਚੌੜਾਈ ਰੱਖਾਂਗੇ ਜੀ ਆਪਾਂ 2.25 ਇੰਚ ਤੇ ਨੀਚੇ ਨੂੰ ਜਿਹੜਾ ਗਲਾ ਹੈਗਾ ਉਹ ਰੱਖਣਾ 5 ਇੰਚ ਤਿਆਰ। ਇਸ ਤਰ੍ਹਾਂ ਜੀ ਆਪਾਂ ਗਲਾਈ ਪਾ ਲੈਣੀ ਆ। ਹੁਣ ਆਪਾਂ ਲਾਵਾਂਗੇ ਜੀ ਪਲੇਟਸ ਦੀਆਂ ਨਿਸ਼ਾਨੀਆਂ। ਪਲੇਟਸ ਆਪਾਂ ਜਿੱਦਾਂ ਮੂਹਰੇ 10.5 ਤੇ ਸੀ, ਇਹ ਵੀ 10.5 ਤੇ ਜੀ। ਜਿਹੜੀ ਇਹਨਾਂ ਦੀ ਲੰਬਾਈ ਆ ਉਹ ਆਪਾਂ 1 ਇੰਚ ਵਧਾ ਕੇ ਰੱਖਾਂਗੇ। ਫਰੰਟ ਵਾਲੀਆਂ ਸੀਗੀਆਂ ਜੀ 7 ਇੰਚ, ਇਹ ਰੱਖਾਂਗੇ ਜੀ ਆਪਾਂ 8 ਇੰਚ। ਇਹਨਾਂ ਦੀ ਜਿਹੜੀ ਚੌੜਾਈ ਆ ਉਹ ਉਨੀ ਹੀ ਰੱਖਣੀ ਆ 3 ਇੰਚ, ਇੱਥੋਂ ਵੀ 3 ਇੰਚ। ਇਸ ਤਰ੍ਹਾਂ ਜੀ ਸਕੇਲ ਦੀ ਹੈਲਪ ਨਾਲ ਆਪਾਂ ਲਾਈਨ ਬਣਾ ਲੈਣੀ ਆ ਤੇ ਜਿਹੜਾ ਆਪਣਾ ਇੰਚੀ ਟੇਪ ਦਾ ਤਿੱਖਾ ਹਿੱਸਾ ਇਹਦੇ ਨਾਲ ਆਪਾਂ ਆ ਦੇਖੋ ਇੱਧਰ ਨਿਸ਼ਾਨ ਲਾ ਲੈਣਾ, ਐਸੇ ਤਰ੍ਹਾਂ ਹੀ ਜੀ ਇੱਥੋਂ ਲਾ ਲੈਣਾ। ਜਿਹੜੀ ਪਿਛਲੀ ਪਲੇਟ ਹੁੰਦੀ ਹੈ ਜੀ ਆਪਾਂ 1 ਇੰਚ ਵਧਾ ਕੇ ਤਾਂ ਪਾਉਣੇ ਹੁੰਦੇ ਆ। ਆਪਣੇ ਪਿਛਲੇ ਹਿੱਪ ਕੋਲੇ, ਪਿਛਲੇ ਪਾਸੇ ਹਿੱਪ ਕੋਲੇ ਨਾ ਕਮੀਜ਼ ਦੀ ਫਿਟਿੰਗ ਨਹੀਂ ਬਣਦੀ ਹੁੰਦੀ, ਇੱਕ ਬੁਲਬੁਲਾ ਜਿਹਾ ਝੋਲ ਜਿਹਾ ਬਣਿਆ ਰਹਿੰਦਾ। ਜਦੋਂ ਆਪਾਂ ਆਪਣੀ ਪਿਛਲੀ ਪਲੇਟ 1 ਇੰਚ ਵਧਾ ਕੇ ਪਾਉਣੇ ਆ ਤਾਂ ਆਪਣੀ ਜਿਹੜੀ ਫਿਟਿੰਗ ਆ ਜੀ ਉਹ ਬਿਲਕੁਲ ਪਰਫੈਕਟ ਆਉਂਦੀ ਹੈਗੀ। ਹੁਣ ਆਪਾਂ ਕਰਾਂਗੇ ਜੀ ਬਾਹਾਂ ਦੀ ਕਟਿੰਗ। ਹਾਂਜੀ ਦੇਖੋ ਜੀ, ਆਹ ਵਾਲਾ ਨਾ ਆਪਾਂ ਇਧਰੋਂ ਸਾਈਡ ਤੋਂ ਕੱਪੜਾ ਲਾਹਿਆ ਸੀ ਕਮੀਜ਼ ਦਾ। ਕਮੀਜ਼ ਦੇ ਜਿਹੜਾ ਸਾਈਡ ਤੋਂ ਕੱਪੜਾ ਲਹਿੰਦਾ ਹੁੰਦਾ, ਇਹਦੇ ਜੀ ਆਪਾਂ ਸਲਵਾਰ ਦੇ, ਜੇ ਆਪਾਂ ਨਾਰਮਲ ਸਲਵਾਰ ਬਣਾਉਣੀ ਹੋਵੇ, ਇਹਦੇ ਜੀ ਸਲਵਾਰ ਤੇ ਪੱਲੇ ਪੈਂਦੇ ਹੁੰਦੇ ਨੇ। ਜਿੱਦਾਂ ਇੱਕ ਸਾਈਡ ਤੋਂ ਆਪਾਂ ਕਮੀਜ਼ ਲਾਹਿਆ ਸੀ ਨਾ, ਕਮੀਜ਼ ਦੀ ਲੰਬਾਈ ਤੇ ਚੌੜਾਈ ਲਾ ਲਈ, ਜਿਹੜਾ ਸਾਈਡ ਤੋਂ ਕੱਪੜਾ ਇਹ ਉਹ ਕੱਪੜਾ ਹੈਗਾ ਦੇਖੋ, ਤੇ ਇਹਦੇ ਪੈਂਦੇ ਹੁੰਦੇ ਆ ਜੀ ਆਪਣੇ ਸਲਵਾਰ ਦੇ ਪੱਲੇ। ਹੁਣ ਆਪਾਂ ਜੀ ਇਹ ਸੂਟ ਦੇ ਨਾਲ ਸਲਵਾਰ ਬਣਾਉਣੀ ਆ ਫਰਸੀ, ਇਸ ਕਰਕੇ ਜੀ ਇਹ ਕੱਪੜੇ ਦੀਆਂ ਆਪਾਂ ਬਾਹਾਂ ਰੈਡੀ ਕਰਾਂਗੇ, ਕਿਉਂਕਿ 17 breast ਖਾਤਰ ਮੋਢਾ ਇਦਾਂ ਹੀ ਪੂਰਾ ਆ ਜਾਣਾਗਾ। ਜੇ ਫਿਰ ਵੀ ਆਪਾਂ ਨੂੰ ਲੱਗੇ ਵੀ ਆਪਣੀਆਂ ਬਾਹਾਂ ਦਾ ਕੱਪੜਾ ਘੱਟ ਹੈਗਾ ਮੋਢੇ ਦੀ ਚੌੜਾਈ 'ਚ, ਤਾਂ ਤੁਸੀਂ ਜੋੜ ਵੀ ਪਾ ਸਕਦੇ ਹੋ। ਜੇ ਤੁਸੀਂ ਨਾਰਮਲ ਸਲਵਾਰ ਬਣਾਉਣੀ ਆ ਤਾਂ ਇਹ ਕੱਪੜੇ ਨੂੰ ਸਲਵਾਰ ਦੇ ਪੱਲਿਆਂ ਲਈ ਯੂਜ਼ ਕਰੋ। ਹੁਣ ਆ ਦੇਖੋ ਜੀ, ਆਪਾਂ ਕੱਪੜੇ ਦੀ ਪਹਿਲਾਂ ਇਹਦੀ ਚੌੜਾਈ ਹੈਗੀ ਆ ਜੀ 10, 10.5 ਇੰਚ, ਇਹ ਮੋਢੇ ਦੇ ਲਈ ਜੀ ਪ੍ਰੋਪਰ ਸਰ ਜਾਣਾ। ਤੇ ਬਾਹਾਂ ਬਣਾਉਣੀਆਂ ਨੇ ਜੀ ਆਪਾਂ ਪੂਰੀਆਂ ਇੱਥੇ ਤੱਕ ਲੌਂਗ ਸਲੀਵਸ ਰੈਡੀ ਕਰਨੀਆਂ ਨੇ। ਤੇ ਦੇਖੋ ਜੀ 21 ਇੰਚ ਇਹਨਾਂ ਦੀਆਂ ਬਾਹਾਂ ਤਿਆਰ ਨੇ। ਆਪਾਂ 3 ਇੰਚ ਐਕਸਟਰਾ ਕਟਿੰਗ ਕਰਾਂਗੇ, 1, 2, 3, 24 ਇੰਚ ਤੇ ਆਪਾਂ ਕਟਿੰਗ ਕਰਨੀ ਆ।
ਕਿਉਂਕਿ ਜੀ ਫਰਸੀ ਸਲਵਾਰ ਦੇ ਨਾਲ ਬਾਹਾਂ ਪੂਰੀਆਂ ਹੀ ਸੋਹਣੀਆਂ ਲੱਗਦੀਆਂ ਨੇ। ਆ ਲਓ ਜੀ, ਆ ਦੇਖੋ, ਆ ਆਪਣੇ ਕੁੜਤੀ ਦੇ ਦੋਵੇਂ ਪੱਲੇ ਹੋ ਗਏ, ਆ ਹੋ ਗਈਆਂ ਬਾਹਾਂ। ਤੇ ਜਿਹੜਾ ਆਹ ਵਾਲਾ ਆਪਣਾ ਕੱਪੜਾ ਬਚਿਆ, ਇਹਦੀ ਜੀ ਆਪਾਂ ਕੱਲ ਨੂੰ ਤੁਹਾਨੂੰ ਫਰਸੀ ਸਲਵਾਰ ਦੀ ਕਟਿੰਗ ਐਂਡ ਸਟਿਚਿੰਗ ਦੋਵੇਂ ਕੱਲ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਆ ਲਓ ਜੀ, ਦੇਖੋ ਇਹ ਆਪਣਾ ਕੱਪੜਾ ਹੈਗਾ ਚਾਰ ਤਹਿਆਂ 'ਚ। ਸਾਰਾ ਕੱਪੜਾ ਆਪਾਂ ਬਰਾਬਰ ਕਰ ਲੈਣਾ, ਕੋਈ ਵਾਧ ਘਾਟ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਦੇਖੋ, ਜਦੋਂ ਆਪਾਂ ਬਾਹਾਂ ਦੀ ਕਟਿੰਗ ਕਰਨੀ ਆ, ਆਪਾਂ ਸਭ ਤੋਂ ਪਹਿਲਾਂ ਜੀ ਮੋਢਾ ਨਾਪਣਾ ਹੁੰਦਾ। ਦੇਖੋ, ਇੰਨਾ ਆਊਗਾ ਆਪਣਾ ਸਿਲਾਈ 'ਚ ਮੋਢਾ, ਤੇ ਇੱਥੋਂ ਆਪਾਂ ਇੰਚੀ ਟੇਪ ਧਰਨਾਗਾ ਆਹ ਵਾਲੀ ਜਗ੍ਹਾ ਤੇ। ਇਹ ਫਰੰਟ ਵਾਲਾ ਪੱਲਾ ਨਾਪਣਾ ਆਪਾਂ, ਬੈਕ ਵਾਲਾ ਨਹੀਂ। ਐਦਾਂ ਜੀ ਆਪਾਂ ਇੰਚੀ ਟੇਪ ਘੁਮਾਈ ਜਾਣਾਗਾ। ਦੇਖੋ ਜੀ, 8.75 ਇੰਚ, 8.75 ਇੰਚ, 8.5, 8.75 ਇੰਚ ਆਪਣਾ ਜਿਹੜਾ ਮੋਢਾ, 8.75 ਹੀ ਲਾ ਲਓ, 8.75 ਇੰਚ ਤਿਆਰ ਆਗਾ। ਠੀਕ ਹੈ ਜੀ, 8.75 ਇੰਚ ਆਪਣਾ ਮੋਢਾ ਤਿਆਰ ਆ। ਆਪਾਂ 8.25 ਇੰਚ ਤੇ ਅੱਧਾ ਇੰਚ, 8.25 ਇੰਚ ਤੇ ਨਿਸ਼ਾਨ ਲਾਇਆ, ਅੱਧਾ ਇੰਚ ਘਟਾ ਕੇ। ਉਸ ਤੋਂ ਬਾਅਦ ਆਪਾਂ ਦੇਖੋ ਇੱਥੇ 3 ਇੰਚ ਤੇ ਨਿਸ਼ਾਨ ਲਾ ਲੈਣਾ, ਹਰ ਇੱਕ ਸਾਈਜ਼ 'ਚ ਜੀ 3 ਇੰਚ ਤੇ। ਇੱਥੋਂ ਜਿਹੜੀ ਆਪਾਂ ਗਲਾਈ ਪਾਉਣੀ ਆ, ਇਹ ਪਾਵਾਂਗੇ ਜੀ ਆਪਾਂ 2.5 ਇੰਚ ਤੇ। ਆਹ ਵਾਲੇ ਪੁਆਇੰਟ ਨੂੰ ਇਹਦੇ ਨਾਲ ਇਦਾਂ ਮਿਲਾ ਲੈਣਾ। ਆ ਦੇਖੋ ਜੀ, ਕੱਪੜੇ 'ਚ ਹਲਕੀ ਜਿਹੀ ਜਿਹੜੀ ਵਾਧ ਘਾਟ ਸੀ ਉਹ ਆਪਾਂ ਬਾਹਰ ਹੀ ਰਹਿਣ ਦਿੱਤੀ। ਚਾਹੇ ਤੁਸੀਂ ਇਹਦੀ ਕਟਿੰਗ ਕਰ ਲਓ, ਚਾਹੇ ਇਹਨੂੰ ਬਾਹਰ ਰਹਿਣ ਦਿਓ, ਕਿਉਂਕਿ ਇਹ ਕਾਟ ਦੇ ਵਿੱਚ ਆਪਣੇ ਆਪ ਹੀ ਕੱਟਿਆ ਜਾਊਗਾ। ਐਦਾਂ ਜੀ ਇਹਨੂੰ ਇਹਦਾ ਹਾਫ ਕਰ ਲੈਣਾ, ਇੱਥੋਂ ਇੱਥੇ ਤੱਕ। ਆ ਲਾ ਲਿਆ ਨਿਸ਼ਾਨ। ਜਿੰਨੀ ਆਪਾਂ ਮੋਢੇ 'ਚ ਕਾਟ ਪਾਈ ਆ, ਮੋਢੇ 'ਚ ਆਪਾਂ ਫਰੰਟ ਵਾਲੇ 'ਚ ਪਾਈ ਸੀ 1 ਇੰਚ ਦੀ ਕਾਟ, ਆਪਾਂ ਇੱਥੇ ਵੀ 1 ਇੰਚ ਤੇ ਹੀ ਨਿਸ਼ਾਨ ਲਾਉਣਾ। ਆ ਲਓ ਜੀ, ਜਦੋਂ ਆਪਾਂ ਇਦਾਂ ਨਾਪਾਂਗੇ, ਆ ਦੇਖੋ 1 ਇੰਚ ਹੋ ਗਿਆ। ਹੁਣ ਆਪਾਂ ਪਾਉਣੀ ਆ ਕਾਟ। ਜਿਹੜੀ ਕਾਟ ਪਾਉਣੀ ਆ, ਗਲਾਈ ਪਾਉਣੀ ਆ ਬਾਂਹ ਦੀ, ਆਪਾਂ ਸਿਰੇ ਤੋਂ ਪਾਉਣ ਲੱਗਣਾ ਜੀ। ਆ ਲਓ ਜੀ, ਆਹ ਹੋ ਗਈ ਪਿਛਲੀ। ਇੱਥੋਂ ਆਪਾਂ ਜ਼ਿਆਦਾ ਗਲਾਈ ਨਹੀਂ, ਇੱਥੋਂ ਨਾਲ ਨਾਲ ਹੀ ਲੈ ਕੇ ਜਾਣਾ। ਇਹ ਵੀ ਜੀ ਆਪਾਂ ਸਿਰੇ ਤੱਕ ਐਦਾਂ ਬਿਲਕੁਲ ਗੋਲ ਹੀ ਲੈ ਕੇ ਜਾਣਾ। ਆ ਲਓ ਜੀ, ਆਹ ਹੋ ਗਈ, ਆਹ ਪੈ ਗਈ ਆਪਣੀ ਬਾਂਹ ਦੀ ਕਾਟ ਤੇ ਆਹ ਹੋ ਗਿਆ ਜੀ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ।
ਲਓ ਜੀ, ਹੁਣ ਆਪਾਂ ਪਾਉਣੀ ਆ ਫਰੰਟ ਵਾਲੀ ਕਾਟ ਦੋ ਪੱਲਿਆਂ 'ਚ। ਆ ਦੇਖੋ, ਜਦੋਂ ਆਪਾਂ ਫਰੰਟ ਵਾਲੀ ਕਾਟ ਪਾਉਣੀ ਆ ਨਾ, ਕੀ ਕਰਨਾ, ਦੇਖੋ ਜਿਹੜੇ ਆ ਹੁਣ ਆਪਣਾ ਜਿਹੜਾ ਕੱਪੜਾ ਇਹ ਸਿੱਧਾ ਪਾਸਾ ਪਿਆ ਸੀਗਾ, ਆਪਾਂ ਸਿੱਧੇ ਪਾਸੇ ਕਟਿੰਗ ਕੀਤੀ। ਜਿਹੜਾ ਉਲਟਾ ਪਾਸਾ ਦੇਖੋ, ਕੰਨੀ ਤੋਂ ਚੈੱਕ ਕਰ ਲਓ ਪਲੇਨ ਕੱਪੜੇ 'ਚ, ਚਾਹੇ ਉਲਟਾ ਹੋਵੇ ਚਾਹੇ ਸਿੱਧਾ, ਉਹ ਆਪਸ 'ਚ ਜੁੜਿਆ ਹੋਵੇ। ਦੋ ਪੱਲੇ ਛੱਡ ਦੇਣੇ ਆ, ਦੋ ਚੱਕ ਲੈਣੇ ਆ, ਦੋ 'ਚ ਕਾਟ ਪਾਉਣੀ ਆ ਜੀ ਆਪਾਂ। ਲਓ ਜੀ, ਆ ਦੇਖੋ, ਇੱਥੋਂ ਬਿਲਕੁਲ ਗੋਲ ਆ। ਜੇ ਇੱਥੋਂ ਹਲਕਾ ਜਿਹਾ ਵੀ ਕੱਪੜਾ ਬਾਹਰ ਨੂੰ ਹੋਊਗਾ, ਜਿੱਥੋਂ ਆਪਾਂ ਆਹ ਵਾਲੀ ਕਾਟ ਪਾਈ ਹੈਗੀ, ਫੇਰ ਕੀ ਹੋਊਗਾ, ਜਦੋਂ ਆਪਾਂ ਸਿਲਾਈ ਲਾ ਲੈਂਦੇ ਆ ਤਾਂ ਇੰਨਾ ਕੁ ਹਿੱਸਾ ਆਪਣਾ ਬੁਲਬੁਲਾ ਜਿਹਾ ਬਣ ਕੇ ਕੱਪੜਾ ਬਾਹਰ ਨੂੰ ਉੱਠਣ ਲੱਗ ਜਾਂਦਾ ਗਾ। ਆ ਦੇਖੋ, ਇਸ ਤਰ੍ਹਾਂ ਜਿੰਨਾ ਵੀ ਆਪਣੀ ਮੂਹਰੀ ਹੋਊਗੀ, 5 ਇੰਚ ਲਾ ਲਓ। ਇਹ ਆ ਹੋ ਗਈ ਜੀ ਆਪਣੀ ਫਿਟਿੰਗ ਦੀ ਨਿਸ਼ਾਨੀ ਤੇ ਆ ਹੋ ਗਿਆ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ। ਇਸ ਤਰ੍ਹਾਂ ਜੀ ਆਪਣੀਆਂ ਲੌਂਗ ਸਲੀਵਸ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ, ਲੌਂਗ ਸਲੀਵਸ ਦੀ ਹੋ ਜਾਂਦੀ ਆ ਕਟਿੰਗ। ਇਸ ਤਰ੍ਹਾਂ ਹੋ ਜਾਂਦੀ ਹੈ ਜੀ। ਆਪਾਂ ਜੇ ਕਿਸੇ ਵੀ ਸੂਟ ਤੇ ਲੌਂਗ ਸਲੀਵਸ ਰੈਡੀ ਕਰਨੀਆਂ ਨੇ, ਲੌਂਗ ਸਲੀਵਸ ਦੀ ਕਟਿੰਗ, ਜਿੰਨੀ ਆਪਣੀ ਬਾਹਾਂ ਹੈਗੀਆਂ ਨੇ, ਜਿੱਦਾਂ 20 ਇੰਚ ਬਾਹਾਂ ਨੇ, 3 ਇੰਚ ਐਕਸਟਰਾ ਕਰ ਲਓ। ਜੇ ਤੁਸੀਂ ਬਾਹਾਂ ਚੂੜੀਦਾਰ ਬਣਾਉਣੀਆਂ ਨੇ ਤਾਂ ਜਿੰਨੀ ਤੁਹਾਡੀ ਬਾਂਹ, ਜਿੱਦਾਂ ਆਪਾਂ ਇਹ 22 ਇੰਚ ਕਟਿੰਗ ਕੀਤੀ ਆ, ਤਾਂ ਤੁਸੀਂ 5-6 ਇੰਚ ਐਕਸਟਰਾ ਕੱਪੜਾ ਰੱਖ ਕੇ ਕਟਿੰਗ ਕਰ ਲਓ, ਫਿਰ ਜਿਹੜੀਆਂ ਤੁਹਾਡੀਆਂ ਬਾਹਾਂ ਨੇ ਉਹ ਚੂੜੀਦਾਰ ਬਣ ਜਾਂਦੀਆਂ ਨੇ। ਆਪਾਂ ਬਾਹਾਂ ਤੇ ਲਾਈਨਿੰਗ ਲਾਉਣੀ ਨਹੀਂ। ਜੇ ਤੁਸੀਂ ਬਾਹਾਂ ਤੇ ਲਾਈਨਿੰਗ ਲਾਉਣਾ ਚਾਹੁੰਦੇ ਹੋ ਤਾਂ ਦੇਖੋ, ਇਦਾਂ ਬਾਂਹ ਨੂੰ ਖੋਲ ਲਓ ਕੱਲੀ ਕੱਲੀ ਕਰਕੇ, ਲਾਈਨਿੰਗ ਵਾਲੇ ਕੱਪੜੇ ਦੇ ਉੱਪਰ ਧਰ ਕੇ, ਠੀਕ ਆ ਜੀ, ਓਨੇ ਹਿੱਸੇ ਦੀ ਕਟਿੰਗ ਕਰ ਲਓ। ਤੁਹਾਨੂੰ ਆਪਾਂ ਦੇਖੋ, ਜਿੱਦਾਂ ਜੀ ਆਪਣਾ ਲਾਈਨਿੰਗ ਆ, ਲਾਈਨਿੰਗ ਦੇ ਉੱਪਰ ਇਦਾਂ ਆਪਾਂ ਆਪਣੀ ਬਾਂਹ ਧਰ ਲਓ। ਬਾਂਹ ਧਰ ਕੇ ਬਸ ਆਹ ਵਾਲੀ ਸ਼ੇਪ ਦੇ ਵਿੱਚ ਹੀ ਤੁਸੀਂ ਕਟਿੰਗ ਕਰ ਲਓ। ਕਟਿੰਗ ਕਰਨ ਤੋਂ ਬਾਅਦ ਤੁਸੀਂ ਸਾਰੇ ਆਲੇ ਦੁਆਲੇ ਵੱਡੇ ਵਖੇ ਦੇ ਨਾਲ ਕੱਚੀ ਸਿਲਾਈ ਲਗਾ ਲਓ। ਕੱਚੀ ਸਿਲਾਈ ਲਗਾਉਣ ਤੋਂ ਬਾਅਦ, ਵੱਡੇ ਵਖੇ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਕਿਵੇਂ ਵੀ ਤੁਸੀਂ ਆਪਣੀ ਬਾਂਹ ਦੀ ਆਹ ਵਾਲੀ ਸਿਲਾਈ ਲਗਾ ਕੇ ਬਾਂਹ ਨੂੰ ਜੜ ਸਕਦੇ ਹੋ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਦੇ ਵਿੱਚ ਕੁਝ ਸਿੱਖਣ ਨੂੰ ਮਿਲਿਆ ਹੋਵੇ ਜਾਂ ਫਿਰ ਵੀਡੀਓ ਚੰਗੀ ਲੱਗੀ ਹੋਵੇ ਤਾਂ please like, comment and subscribe। Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।